ਸਤਿ ਸ਼੍ਰੀ ਅਕਾਲ ਹੈ ਬਾਬਾ ਕੋਲ ਹੈ ਹੋ ਰਹੀ ਆਵਾਜ਼ ਹੈ ਦੋ ਮਿੰਟ ਹੀ ਹੋ ਜਾਣਾ ਆਏ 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 ਜੀ ਆਪ ਸਾਰ ਸਭ ਕੀਓ ਅਸੀਂ ਤੁਸੀਂ ਸਾਰੇ ਕੀ ਅਦੇਵਿੜ ਭਾਵੀ ਹਾਂ ਜਿੰਨਾ ਸਰ ਗੁਰੂਤਰੀ ਦੇ ਬਾਦ ਪਾਤਸ਼ਾਹ ਧੰਨ ਧੰਨ ਸ਼ੇਖਾ ਬਾਤ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸੰਗਤਾਂ ਸਮੇਂ ਪਾਵਨ ਦਰਬਾਰ ਦੀ ਖਾਤਰੀ ਭਾਗੀ ਸਤਿ

ਕੂਬਸਾ ਵੀ ਨਾਤਮਸਤ ਹੋਇਆ ਬੇਦਾ ਤੋਂ ਕਾਟਣ ਵੀ ਕੀਤਾ ਵਾ ਪਰ ਸੰਗਤਾਂ ਨੇ ਬਹੁਤ ਵਧੀਆ ਪਰ ਵਾਹੰਗਾ 라 ਦਿੱਤਾ ਵਾ ਮੈਂ ਦਿਲੋਂ ਧੰਨਵਾਦ ਕਰਦੀ ਆ ਇਨ੍ਹਾਂ ਸੰਗਤਾਂ ਦਾ ਕਿ ਜਿਨ੍ਹਾਂ ਇੰਨਾ ਪਿਆਰ ਸਾਨੂੰ ਅੱਜ ਪਹਿਲੇ ਦਿਨ ਹੀ ਵਿਖਾਇਆ ਵਾ ਬਹੁਤ ਜ਼ਿਆਦਾ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਕਿਵੇਂ ਵੇਖਦੇ ਹੋ ਕੂਬਸਾ ਦੀ ਇਲੈਕਸ਼ਨ ਇਸ ਟਾਈਮ ਤੋਂ ਤੇ ਤੁਸੀਂ ਕਿ ਸੰਗਤ ਕਿਵੇਂ ਦਾ ਪਿਆਰ ਦੇ ਰਹੀ ਆ ਕਿ ਇਹਦੀਆਂ ਜ਼ਿੰਮੇਵਾਰੀਆਂ ਵਾ ਸੰਗਤ ਦਾ ਪਿਆਰ ਵੇਖ ਕੇ ਤੇ ਬਹੁਤ ਵਧੀਆ ਲੱਗ ਰਿਹਾ ਵਧੀਆ ਮਹੰਗਾਰਾ ਜ਼ਿੰਮੇਵਾਰੀਆਂ ਤੋੜ ਤੇ ਕਿਵੇਂ ਨਹੀਂ ਲੱਗ ਰੀਆਂ ਇਲਾਕੇ ਦੇ ਲੋਕ ਆਪ ਸੰਭ ਰਏ ਆ ਜਾਏ ਆਪ ਨੂੰ ਬੰਦ ਕਰਨੇ ਪਏ ਅੱਜ ਤੁਹਾਨੂੰ ਸਾਰੇ ਨਹੀਂ ਜ਼ਿੰਮੇਵਾਰੀਆਂ ਸਾਰੀਆਂ ਸੰਗਤ ਦੀਆਂ ਆ ਤੇ ਸੰਗਤ ਹੀ ਸੰਭ ਰਹੀ ਹੈ ਆਪ ਹੀ ਇਹ ਸੰਗਤ ਹੀ ਪ੍ਰਬੰਧ ਕਰ ਰਹੀ ਹੈ ਸੰਗਤ ਦਾ ਹੀ ਇਹ ਕੰਮ ਸੀ ਤੇ ਸੰਗਤ ਹੀ ਕਰ ਰਹੀ ਸਾਰੇ ਕੁਸ ਸੁਨੇਹਾ ਸੰਗਤ ਨੂੰ ਜਿਹੜੀ ਹਿੰਦੇਸ਼ਾਂ ਦੇ ਸਰਬੇਤ ਮੈਂ ਹੁਣ ਇਹ ਹੀ ਦੇਸ਼ਾਂ ਵਿਦੇਸ਼ਾਂ ਚ ਵੀ ਇੱਥੋਂ ਵਾਲੀ ਸੰਗਤ ਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿੱਦਾਂ ਅੱਜ ਇੰਨਾ ਪਰਵਾਹ ਮੰਗਿਆ ਰਹਿਦਾ ਜਿੱਦਾਂ ਵਾਅਦਾ ਚੜ੍ਹ ਕੇ ਅਮਰਪਾਲ ਸਿੰਘ ਨੂੰ ਵੋਟਾਂ ਪਾਓ ਉਹਨੂੰ ਜਿਤਾ ਕੇ ਬਾਹਰ ਲੈ ਕੇ ਆਈਏ ਤਾਂ ਜੋ ਪੰਜਾਬ ਦੀ ਗੱਲ ਕਰ ਸਕੇ ਪੰਜਾਬ ਦੇ ਹਿੱਤਾਂ ਦੀ ਬੰਦੀ ਸਿੰਘਾਂ ਦੀ ਪੰਜਾਬ ਦੇ ਪਾਣੀਆਂ ਦੀ ਨਸ਼ਿਆਂ ਦਾ ਜੋ ਛੇਵਾ ਦਰਿਆ ਪੰਜਾਬ ਚੱਲ ਰਿਹਾ ਉਹਨੂੰ ਠੱਲ ਪਾ ਸਕੇ ਪੰਜਾਬ ਦੇ ਹਰ ਮੁੱਦੇ ਤੇ ਜਿਹੜੀ ਗੱਲ ਕੀਤੀ ਜਾ ਸਕੇ ਯੂ ਲੱਗਦਾ ਹੈ ਅੱਜ ਅਸੀਂ ਗੁਰੂ ਸਾਹਿਬ ਦੇ ਅਸ਼ੀਰਵਾਦ ਲੈਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਲਵੰਦਾਂ ਸਾਹਿਬ ਇੱਥੇ ਖਡੂਰ ਸਾਹਿਬ ਆਏ ਆ ਤੇ ਸੰਗਤ ਦਾ ਐਡਾ ਪਰਮਾਹੰਗਾਰਾ ਹੈ ਕਿ ਲੱਗਦਾ ਹੈ ਕਿ ਇਹ ਜਿਹੜੀ ਵੇਵ ਹੈ ਆਪ ਹਮਾਰੇ ਹੀ ਚੱਲਣੀ ਆ ਇਹਦੇ ਵਿੱਚ ਕਿਸੇ ਨੂੰ ਬਾਹਲੇ ਐਫਰਟ ਕਰਨ ਦੀ ਲੋੜ ਨਹੀਂ ਪੈਣੀ ਸੰਗਤ ਬਹੁਤ ਅਕੀ ਹੋਈ ਆ ਮੰਨੂ ਵਾਦੀਆਂ ਤੋਂ ਕਿਰਸੀ ਦੇ ਜਿਹੜੇ ਸਾਡੇ ਕਤਲੇਆਮ ਹੋਇਆ ਉਹਨਾਂ ਤੋਂ ਫਿਰ ਬੇਅਦਬੀ ਵਾਲਿਆਂ ਨੂੰ ਫਿਰ ਜੇ ਆਪਾਂ ਵੇਖੇ ਜਾਈਏ ਜਿਹੜੇ ਨਵੇਂ ਇਨਕਲਾਬੀ ਆਏ ਆ ਕੱਟੜ ਇਮਾਨਦਾਰ ਨੇ ਇਹ ਸਾਰਿਆਂ ਤੋਂ ਲੋਕ ਅੱਕੇ ਪਏ ਜਾਂਦੇ ਔਰ ਉਹ ਕੋਈ ਬਦਲ ਚਾਹੁੰਦੇ ਆ ਨਵਾਂ ਕੋਈ ਇਤਿਹਾਸ ਸਿਰਜਣਾ ਚਾਹੁੰਦੇ ਆ ਤੇ ਮੈਨੂੰ ਲੱਗਦਾ ਹੈ ਕਿ ਹੁਣ ਇੱਕ ਵਾਰੀ ਫੇਰ ਜਿਵੇਂ ਉਹਨਾਂ ਨੂੰ 92 ਦੇ ਕੇ ਨਵਾਜ ਲੈ ਇਹਨਾਂ ਨੇ ਤੇ ਹੁਣ ਇੱਕਦਮ ਉਹਨਾਂ ਦੇ ਵਿਰੋਧੀ ਵੀ ਹੋ ਗਈ ਆ ਲੋਕ ਪਤਾ ਨਹੀਂ ਉਹਨਾਂ ਦੀਆਂ ਪਾਲਸੀਆਂ ਕੀ ਆ ਤੇ ਪਰ ਸਾਡੀ ਜਿਹੜੀ ਲੜਾਈ ਆ ਪੰਥ ਦੀ ਲੜਾਈ ਆ ਧਰਮ ਦੀ ਲੜਾਈ ਆ ਅਸੀਂ ਨਾਂ ਤੇ ਸਿਧਾਂਤ ਤੋਂ ਪਰੇ ਹਟ ਸਕਦੇ ਆ ਜਿੱਦ ਹਾਰ ਸਾਡੇ ਮਸਲੇ ਨਹੀਂ ਹੁੰਦੇ ਸਾਡਾ ਸਿਧਾਂਤ ਤੇ ਖੜਨਾ ਤੇ ਸੱਚ ਦਾ ਹੋਕਾ ਦੇਣਾ ਇਹ ਸਾਡਾ ਮੀਨ ਜਿਹੜਾ ਪਰਪਸ ਹੈ ਜੇ ਹੁਣ ਇਹਨਾਂ ਨੂੰ ਬੰਦੀ ਸਿੰਘਾਂ ਦੀ ਰਿਆਹ ਕੋਣ ਕ੍ਰੌਮ ਦਮਸਲੇ ਤਾਂ ਇਹ ਇੱਕ ਕੌਮ ਲਈ ਚੈਲੰਜ ਹੈ ਕਿ ਪਹਿਲਾਂ ਅਸੀਂ ਉਹਨਾਂ ਦੇ ਜਿਹੜੇ ਸਾਡੇ ਬੰਦੀ ਸਿੰਘ 35-35 ਸਾਲਾਂ ਦੇ ਜੇਲ੍ਹਾਂ 'ਚ ਸੀ ਅਸੀਂ ਉਹਨਾਂ ਲਈ ਮੋਰਚਾ ਲਾਇਆ ਉਹ ਤੇ ਸਾਡਾ ਹਜੇ ਵਿੱਚ ਵਿਚਕਾਰੀ ਸੀ ਤੇ ਸਾਡੇ ਜਿਹੜੇ ਇਹ ਸਿੰਘ ਆ ਚੱਕੇ ਇਹਨਾਂ ਨੂੰ ਵੀ ਗੰਦੀ ਬਣਾ ਲਿਆ ਗਿਆ ਜੇ ਆਪਾਂ ਇਹਨਾਂ ਜ਼ੁਲਮ ਦਾ ਮੁਕਾਬਲਾ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਹੈ ਕਿ ਕੌਮ ਹੈ ਜਿਹੜੀ ਉਹ ਫਿਰ ਪਛਾਣ ਖਿੱਚੀ ਜਾਊਗੀ ਅੱਗੇ ਹੀ ਪੰਜਾਬ ਦੇ ਬੁਰੇ ਹਾਲ ਹੈ ਜਿਹੜੇ ਸਾਡੀ ਜੰਗ ਜਵਾਨੀ ਆ ਉਹ ਕੁਝ ਨਸ਼ਿਆਂ ਚ ਪਈ ਹੋਈ ਆ ਕੁਝ ਵਿਦੇਸ਼ਾਂ ਚ ਚਲੀ ਗਈ ਆ ਪਰ ਜੇ ਕੋਈ ਮੋੜਾ ਪਾਉਣਾ ਹੈ ਜੇ ਕੋਈ ਇਤਿਹਾਸ ਸਿਰਜਣਾ ਹੈ ਤੇ ਮੈਂ ਸਾਰੇ ਜਿੰਨੇ ਵੀ ਸਾਡੇ ਸ਼ੁਭਚਿੰਤਕ ਸਰਦਾਰ ਕਿਸਨ ਸਿੰਘ ਖਾਲਸਾ ਦੇ ਸ਼ੁਭਚਿੰਤਕ ਅਮਰਪਾਲ ਜੀ ਭਾਈ ਹਵਾਰਾ ਤੱਕ ਮੈਂ ਗੱਲ ਕਰਨਾ ਚਾਹੁੰਦੀ ਆ ਕਿ ਉਹਨਾਂ ਨੂੰ ਵੀ ਚਲੋ ਉਹਨਾਂ ਦੀ ਬਹੁਤ ਸੋਹਣੀ ਏਡਿਓਲੋਜੀ ਆ ਉਹ ਬੜੀ ਤਰੀਕੇ ਨਾਲ ਆਪਣੀ ਜਿਹੜੀ ਸਜਾ ਉਹ ਘਟ ਰਹੇ ਆ ਉਖਿਆਦ ਨੂੰ ਨਾ ਆਉਣਾ ਚਾਹੁੰਦੇ ਹੁਣ ਜੇ ਅਸੀਂ ਅਮਰਤਪਾਲ ਨੂੰ ਇਸ ਤਰ੍ਹਾਂ ਕਢਾ ਲੈਨੇ ਆ ਅਮਰਤਪਾਲ ਦੇ ਨਾਲ ਹੋਰ ਵੀ ਨਾਲ ਸਿੰਘ ਜੇ ਅਸੀਂ ਉਹਨਾਂ ਨੂੰ ਕਢਾ ਲੈਨੇ ਆ ਤੇ ਅਸੀਂ ਫਿਰ ਐਫਰਟ ਕਰਾਂਗੇ ਅਗਲੇ ਬੰਦੀ ਸਿੰਘਾਂ ਲਈ ਵੀ ਕਿ ਅਸੀਂ ਇਹਨਾਂ ਨਾਲ ਸਮਝੌਤੇ ਕਰਕੇ ਕਦੇ ਅਮਿਤ ਸ਼ਾਹ ਨੂੰ ਮਿਲੀਏ ਕਦੇ ਕਿਸੇ ਨੂੰ ਮਿਲੀਏ ਤੇ ਛੱਡਣਾ ਹੈ ਨਹੀਂ ਛੱਡ ਕੇ ਆਵਾਜ਼ ਦੇ ਕੇ ਪ੍ਰੋਮਿਸ ਕਰਕੇ ਫੇਰ ਵੀ ਉਹਨਾਂ ਨੇ ਗੁਰਮੀਤ ਸਿੰਘ ਇੰਜੀਨੀਅਰ ਨੂੰ ਛੱਡ ਕੇ ਤੇ ਫੇਰ ਵਾਪਸ ਬੁਲਾ ਲਿਆ ਵਾਪਸ ਕਰ ਲੈ ਨਹੀਂ ਗੁਰੂ ਨਾਨਕ ਪਾਤਸ਼ਾਹ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਮੈਂ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ ਪਰ ਸਾਡੇ ਕੋਲੇ ਫੇਰ ਕੋਈ ਹੱਲ ਨਹੀਂ ਰਹਿੰਦਾ ਤੇ ਹੁਣ ਆ ਜਿਹੜੀ ਇਲੈਕਟ੍ਰੋਨਿਕ ਵਾਲੀ ਪੋਲਿਟਿਕਸ ਹੈ ਇਹਦੇ ਵਿੱਚ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਸਾਡ ਨੂੰ ਨਹੀਂ ਕਰਨੀ ਚਾਹੀਦੀ ਪਰ ਇਹਦੇ ਬਿਨਾ ਵੀ ਸਾਡਾ ਗੁਜ਼ਾਰਾ ਨਹੀਂ ਕਿਉਂਕਿ ਅਸੀਂ ਆਵਾਜ਼ ਹੀ ਬੁਲੰਦੇ ਨੇ ਕਰ ਸਕਦੀਆਂ ਕਿ ਅਸੀਂ ਕਿਨੇ ਕਰੀਏ ਆਵਾਜ਼ ਕਿਹਨੂੰ ਸੁਣਾਈਏ ਇਹ ਅਸੀਂ ਪਬਲਿਕ ਨੂੰ ਸੁਣਾਉਨੇ ਆ ਜਿਵੇਂ ਮੈਂ ਇਲੈਕਸ਼ਨ ਲੜੀ ਸੀ ਤਾਂ ਜਸਵੰਤ ਸਿੰਘ ਦੀ ਗੱਲ ਇੰਟਰਨੈਸ਼ਨਲ ਲੈਵਲ ਤੇ ਗਈ ਸੀ ਅੱਜ ਜਿਹੜੀ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਗੱਲ ਇਹ ਵੀ ਇੰਟਰਨੈਸ਼ਨਲ ਲੈਵਲ ਤੇ ਆ ਤੇ ਸਾਨੂੰ ਜਿਹੜੇ ਪਰਿਵਾਰ ਆ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ ਅਸੀਂ ਉਹਨਾਂ ਦੇ ਇਨਸਾਫ ਲਈ ਲੜਦੇ ਹਾਂ ਅਸੀਂ ਜਸਵੰਤ ਸਿੰਘ ਨੇ ਆਇਡੈਂਟੀਟੀ ਲਈ ਉਹਨਾਂ ਦੀ ਆਵਾਜ਼ ਚੁੱਕੀ ਸੀ ਵੀ ਇਹਨਾਂ ਨੂੰ ਪਛਾਣਤਾ ਦਿਓ ਜੇ ਤੁਸੀਂ ਮਾਰ ਹੀ ਲਏ ਆ ਤਾਂ ਇਹਨਾਂ ਦਾ ਬਰਥ ਸਰਟੀਫਿਕੇਟ ਤਾਂ ਦਿਓ ਮਤਲਬ ਇਹ ਸਾਡੇ ਇੱਕ ਬਹੁਤ ਜੈਨੂਇਨ ਚੀਜ਼ਾਂ ਆ ਜਿਹੜੀਆਂ ਅਸੀਂ ਸਰਕਾਰ ਤੋਂ ਮੰਗਦੇ ਆ ਪਰ ਜੇ ਸਰਕਾਰ ਮੰਨਦੀ ਨਹੀਂ ਤੇ ਸਾਨੂੰ ਆਪਣੇ ਬੰਦੇ ਇਸ ਫੀਲਡ ਦੇ ਵਿੱਚ ਵੀ ਬਾੜਨੇ ਪੈਣਗੇ ਤਾਂ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਗੱਲ ਹੋਊਗੀ ਦੁਨੀਆ ਪੱਧਰ ਤੇ ਗੱਲ ਹੋਊਗੀ ਮੈਨੂੰ ਲੱਗਦਾ ਹੈ ਵੀ ਪਰਮਾਤਮਾ ਇਸ ਵਾਰ ਜ਼ਰੂਰ ਬਖਸ਼ਿਸ਼ ਕਰੂਗਾ ਤੇ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਕਰਕੇ ਸਾਰਿਆਂ ਦਾ ਸਹਿਯੋਗ ਲੈ ਕੇ ਅਸੀਂ ਨਹੀਂ ਚਾਹੁੰਦੇ ਕੋਈ ਕਾਲੀ ਕਾਂਗਰਸੀ ਜੋ ਵੀ ਹੈਗੇ ਆ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਇਹ ਧਰਮ ਦਾ ਮਸਲਾ ਹੈ ਇਹ ਬੰਦੀ ਸਿੰਘ ਹੈ ਜਿਹੜੇ ਆਪਣੇ ਲਈ ਨਹੀਂ ਗਏ ਇਹ ਕੌਮ ਦੀ ਖਾਤਰ ਸਾਰੇ ਕੰਮ ਹੋਏ ਆ ਤੇ ਆਪਾਣਾ ਵੀ ਫਰਜ਼ ਬਣਦਾ ਆ ਆਪਾਂ ਇਹਨਾਂ ਦੀ ਆਵਾਜ਼ ਬੁਲੰਦ ਕਰੀਏ ਤੇ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਕੋਈ ਵੀ ਜਿਹੜਾ ਲੋਕ ਹੈ ਸੋਚਣ ਲੱਗੇ ਜ਼ਰੂਰ ਹੋਣਗੇ ਕਿ ਲੋਕ ਕਿਉਂ ਇੰਨੇ ਤੰਗ ਆਕਿੱਤੇ ਹੋਏ ਆ ਇਹਨਾਂ ਨੂੰ ਇਨਸਾਫ ਦੋਣ ਦੇ ਲਈ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ ਤੇ ਵੰਟ ਦੀ ਗੱਲ ਕਰਦਾ ਉੱਥੇ ਭਾਈ ਅਮਰਪਾਲ ਸਿੰਘ ਨੂੰ ਐਲਾਨ ਤੋਂ ਬਾਅਦ ਆਪਣਾ ਕੈਂਡੀਡੇਟ ਵਿਰਸਾ ਸਿੰਘ ਬਲਟੋਆ ਨੂੰ ਐਲਾਨਦਾ ਵਿਰਸਾ ਸਿੰਘ ਬਲਟੋਆ ਜੀ ਕੱਲ ਤੁਹਾਨੂੰ ਜਾ ਕੇ ਮਿਲਦੇ ਨੇ ਤੇ ਕੀ ਇਹ ਮਤਲਬ 도ਗਲੀ ਰਾਜਨੀਤੀ ਹੋ ਰਹੀ ਹੈ ਇਹ ਤੇ ਜੀ 도ਗ 도ਗ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਉਸ ਟਾਈਮ ਇਹਨਾਂ 10 15 ਸਾਲ ਸਰਕਾਰ ਵੀ ਚਲਾਈ ਉਸ ਟਾਈਮ ਵੀ ਬੰਦੀ ਸਿੰਘ ਨਗਰ ਸੀ ਉਸ ਟਾਈਮ ਜੇ ਕੋਸ਼ਿਸ਼ ਕਰਦੇ ਜਾਂ ਦਿਲ ਤੋਂ ਚਾਹੁੰਦੇ ਹੁੰਦੇ ਤਾਂ ਉਹਨਾਂ ਨੂੰ ਰਾਜ ਦੇ ਬਸਾਰੇ ਹਾਈ ਹੋ ਸਕਦੀ ਹੁਣ ਵੀ ਚਲੋ ਅਸੀਂ ਸੋਚਿਆ ਸ਼ਾਇਦ ਬੀਤੇ ਤੋਂ ਸਭ ਸਿੱਖ ਕੇ ਬਾਹਰ ਆ ਗਏ ਮਤਲਬ ਸਰਕਾਰ ਤੋਂ ਤੇ ਸ਼ਾਇਦ ਹੋਣੀ ਇਹਨਾਂ ਜਗਾ ਜੇ ਵੀ ਕੌਮ ਦੀ ਗੱਲ ਕਰ ਲਈ ਪਰ ਮੈਨੂੰ ਲੱਗਦਾ ਉੱਤੋਂ ਉੱਤੋਂ ਕਰਦੇ ਸਭ ਕੁਝ ਇਹ ਕਿਉਂਕਿ ਜੇ ਹੁਣ ਅਮਰਤਪਾਲ ਸੇ ਅੱਕ ਖੜਾ ਹੋਏ ਸੀਗੇ ਤੇ ਜੇ ਨਾ ਖੜਾ ਕਰਦੇ ਤੇ ਫਿਰ ਲੋਕਾਂ ਨੂੰ ਲੱਗਦਾ ਕਿ ਠੀਕ ਹੈ ਕਿ ਪੰਥ ਦੀ ਗੱਲ ਕਰਦੇ ਬੰਦੇ ਸਿਕਾਂ ਨੂੰ ਛਡਾਉਣਾ ਚਾਹੁੰਦੇ ਤੇ ਹੁਣ ਜਦੋਂ ਅਮਰਤਪਾਲ ਤੇ ਵਿਰੋਧ ਚ ਖੜਦੇ ਆ ਤੇ ਇਹਦਾ ਮਤਲਬ ਹੈ ਕਿ ਸਭ ਕੁਝ ਡਰਾਮਾ ਹੋ ਰਿਹਾ ਖਾਲੀ ਇੱਕ ਕੁਰਸੀ ਦੀ ਖਾਤਰ ਹੀ ਸਭ ਕੁਝ ਚੱਲਣਾ ਜਿੱਤਣਾ ਜਾ ਰਿਹਾ ਬਸ ਜਿਸ ਅੱਜ ਤੁਸੀਂ ਦਰਬਾਰ ਸਭ ਵੀ ਗਏ ਅਕਾਲ ਤੱਕ ਸਭ ਨੂੰ ਮਸਤ ਮਸਤ ਕੋਏ ਪਰੰਤਾਰ ਹੁਣ ਖਡੂਰ ਸਾਹਿਬ ਆ ਪਹਿਲਾ ਦਿਨ ਸੀ ਉਹ ਜਹਾਰ ਕੀ ਮੈਂ ਦਾ ਲੱਗਾ ਸੰਗਤ ਇਹ ਇਹ ਤੇ ਜੀ ਸਾਡੀ ਉਮੀਦ ਤੋਂ ਬਾਰੀ ਗੱਲ ਹੈ ਲੋਕ ਆਪਣੇ ਆਪ ਹੀ ਆ ਰਹੇ ਅਸੀਂ ਤੇ ਕੋਈ ਉਹਨਾਂ ਨੂੰ ਖਾਲੀ ਅਪੀਲ ਕੀਤੀ ਹੈ ਕੋਈ ਅਸੀਂ ਤੇ ਕੋਈ ਉਹਨਾਂ ਨੂੰ ਸਾਧਨ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਪੈਸੇ ਦੇ ਕੇ ਨਹੀਂ ਦੇ ਸਕਦੇ ਲੋਕਾਂ 'ਚ ਰੋਸ ਹੈ ਲੋਕਾਂ ਨੂੰ ਪਤਾ ਵੀ ਸਾਡੀ ਕਾਮਨਾ ਧੱਕਾ ਹੋ ਰਿਹਾ ਤੇ ਹੁਣ ਇਹ ਚੀਜ਼ ਹੈ ਕਿ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬਹੁਤ ਸੁਨਹਿਰੀ ਮੌਕਾ ਵਾ ਕਿਉਂਕਿ ਜਦੋਂ ਪਾਵਰ ਸਾਡੇ ਹੱਥ 'ਚ ਹੈ ਹਾਂ ਅਸੀਂ ਇਹ ਇੱਕ ਬਟਨ ਦਬਾ ਕੇ ਕੋਈ ਚੀਜ਼ ਦਾ ਹੱਲ ਕਰ ਸਕਦੇ ਆ ਤੇ ਨਹੀਂ ਤੇ ਇਹਨਾਂ ਦੇ ਮਗਰਮਗਰ ਕੋਠਾ ਕਚੈਰੀਆਂ ਚੋਂ ਤੇ ਸਾਨੂੰ ਲੱਗਦਾ ਕਿ ਇਨਸਾਫ ਮਿਲਦੇ ਜਾਂ ਇਹ ਜਿੱਦਾਂ ਦੀ ਰਾਜਨੀਤੀ ਚੱਲ ਰਹੀ ਏ ਇਹ ਸਾਨੂੰ ਕੋਈ ਇਨਸਾਫ ਦੇਣਗੇ ਕੋਈ ਅਮੀਰ ਜੀ ਨਹੀਂ ਜਾ ਅੱਜ ਪਹਿਲਾ ਦਿਨ ਸੀ ਤੇ ਪਹਿਲੇ ਦਫ਼ਤਰ ਦਾ ਤੁਸੀਂ ਆਗਾਜ਼ ਉਠਾਉਣ ਕਰ ਰਹੇ ਹੋ ਸੰਗਤ ਨੂੰ ਕੁਝ ਬਾਤ ਤੁਸੀਂ ਇਹ ਦੇਣਾ ਚਾਹੋ ਪਰਿਵਾਰ ਵੱਲੋਂ ਸੰਗਤ ਨੂੰ ਇਹ ਸੰਗਤ ਨੂੰ ਤੇ ਇਹੋ ਹੀ ਸੁਣਿਆ ਕਿ ਹੁਣ ਤਕੜੇ ਹੋ ਕੇ ਲੋਬ ਲਾਲ ਚ ਤੋਂ ਉੱਪਰ ਉੱਠ ਕੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਤੇ ਕੌਮ ਦੀ ਕੋ ਕੰਮ ਹੀ ਮਸਲਾ ਬਣ ਗਿਆ ਸਾਡਾ ਤੇ ਇਹ ਇਲੈਕਸ਼ਨ ਜਿਹੜੀ ਹੈ ਇਹ ਤੁਸੀਂ ਸਾਰੀਆਂ ਪਾਰਟੀਆਂ ਪੁਰੀਆਂ ਤੋਂ ਉੱਠ ਕੇ ਇੱਕ ਇਲੈਕਸ਼ਨ ਜਿਤਾ ਦਿਓ ਤੇ ਫਿਰ ਜਿਹੜੀ ਪੰਜਾਬ ਦੀ ਮੈਨੂੰ ਲੱਗਦਾ ਆਉਣ ਵਾਲੀ ਰਾਜਨੀਤੀ ਵੀ ਬਦਲ ਜੂਗੀ ਤੇ ਨੌਜਵਾਨੀ ਵੀ ਜਿਹੜੀ ਕੁਝ ਉਹਨਾਂ ਨੂੰ ਇਹ ਅਮੀਰ ਜਾਗੂਗੀ ਕਿ ਅਸੀਂ ਕੁਝ ਨਾਲ ਲੜਦੇ ਵੀ ਹਾਂ ਮਤਵਦੂਗੀ ਲੋਕਾਂ ਦੀ